ਬਿਗ ਬੇਲਰ kronne ਦਾ, ਨਾਲ John Deere tractor 5130। ਅੱਜ ਆਪਣੇ ਪਿੰਡ ਫੇਰ ਆਇਆ ਹੋਇਆ ਸੋਨੂ ਵੀਰ ਲੈ ਕੇ, ਤੇ ਆਪਣੇ ਦੀਸ਼ੇ ਮੈਂਬਰ ਤੇ ਵੀਰ ਦੇ ਖੇਤ ਵਿੱਚ ਚੱਲ ਰਿਹਾ ਅੱਜ ਇਹ ਬਿੱਗ ਬੇਲਰ kronne ਤੇ 5130 John Deere tractor 130 HP ਵਾਲਾ। ਤੇ ਸਫਾਈ ਵਗੈਰਾ ਪੂਰੀ ਆ, ਐ ਥੱਲਿਓਂ ਚੱਕਦਾ ਪੂਰਾ ਇਹ ਆ ਬੇਲਰ ਆ ਜਿਹੜਾ, ਬਿੱਗ ਬੇਲਰ ਜਿਹੜਾ, ਸਫਾਈ ਪੂਰੀ ਆ ਇਹਦੇ ਵਿੱਚ। ਇਹ ਆਪਣਾ ਸੋਨੂ ਵੀਰ ਆ ਕੌਂਕਿਆਂ ਤੋਂ, ਇਹ ਲੈ ਕੇ ਆਇਆ ਵਾ ਬਿੱਗ ਬੇਲਰ। ਤਕਰੀਬਨ ਕਹਿ ਸਕਦੇ ਆ ਵੀ 2.5 ਕਰੋੜ ਦੇ ਆਸ-ਪਾਸ ਹੀ ਪੈ ਜਾਂਦਾ ਵਾ, 2.25 ਕਰੋੜ ਤੋਂ ਉੱਪਰ ਹੀ ਚਲਾ ਜਾਂਦਾ ਕੰਮ, ਜਾਣੀ ਕਿ 2.5 ਕਰੋੜ ਦੇ ਆਸ-ਪਾਸ ਹੀ ਪੈ ਜਾਂਦਾ। ਨਾਲ ਕਿ ਮੇਰੇ ਹਿਸਾਬ ਨਾਲ 75-80 ਲੱਖ ਦਾ ਟਰੈਕਟਰ ਹੀ ਹੋਊਗਾ ਬਾਈ ਇਹ, 75-75 ਲੱਖ ਦਾ। GST ਤੋਂ ਪਹਿਲਾਂ ਟਰੈਕਟਰ ਲਿਆ ਹੋਇਆ ਵਾ, GST ਤਾਂ ਬਾਅਦ ਵਿੱਚ ਘਟੀ ਆ ਨਾ, ਤੇ ਉਹਦੇ ਹਿਸਾਬ ਨਾਲ ਆਪਾਂ ਕਹਿ ਦਈਏ ਵੀ ਘੱਟੋ ਘੱਟ 75-75 ਲੱਖ ਦਾ ਟਰੈਕਟਰ ਹੀ ਹੋਊਗਾ। ਤੇ ਬਾਕੀ ਬੇਲਰ। ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ, ਇਤਿਹਾਸਿਕ ਗੁਰਦੁਆਰਾ, ਚਰਨ ਛੋਹ ਪ੍ਰਾਪਤ ਧਰਤੀ ਛੇਵੇਂ ਪਾਤਸ਼ਾਹੀ ਦੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮੀਰੀ ਪੀਰੀ ਦੇ ਮਾਲਕ। ਇੱਥੇ ਕੁਛ ਸਮਾਂ ਛੇਵੇਂ ਪਾਤਸ਼ਾਹ ਨੇ ਬਿਤਾਇਆ ਸੀ। ਤੇ ਬਾਕੀ ਇੱਥੇ ਮੱਸਿਆ ਤੇ ਹਰ ਐਤਵਾਰ ਨੂੰ ਚੁਪਹਿਰਾ ਸਾਹਿਬ ਤੇ ਵਿਸਾਖੀ ਤੇ ਬਾਕੀ ਹੋਰ ਤਿਉਹਾਰ ਜਿਹੜੇ ਆਪਣੇ ਜਿੰਨੇ ਵੀ ਇਤਿਹਾਸਿਕ ਤਿਉਹਾਰ ਨੇ, ਉਹ ਸਾਰੇ ਬੜੀ ਧੂਮ ਧਾਮ ਨਾਲ ਪੂਰੀ ਸ਼ਰਧਾ ਦੇ ਨਾਲ ਮਨਾਏ ਜਾਂਦੇ ਆ ਇੱਥੇ। ਤਕਰੀਬਨ 6 ਕੁ ਕੁਆਂਟਲ ਦੀ ਭਰੀ ਬਣਾਉਂਦਾ ਵੀਰ, ਕਹਿੰਦਾ ਸੀ, ਆਪਾਂ ਦੱਸਦਾ ਸੀ ਅੱਗੇ। ਤੇ ਅੱਗੇ ਵੀ ਆਪਣੇ ਪਿੰਡ ਇੱਕ ਦਿਨ ਅੱਗੇ ਵੀ ਲਾ ਕੇ ਗਿਆ ਵੀਰ ਆਪਣੇ ਇਹ। ਤੇ ਤਕਰੀਬਨ 6 ਕੁ ਕੁਆਂਟਲ ਦੀ ਭਰੀ ਬਣਾਉਂਦਾ, ਬਾਕੀ ਵਧਾ ਘਟਾ ਸਕਦੇ ਹੁੰਦੇ ਆ, ਤੇ ਉਹ ਨਹੀਂ ਕੋਈ ਚੱਕਰ ਹੈਗਾ। ਫਿਰ ਆਇਆ ਵੀ ਭਰੀ ਬਾਹਲੀ ਲੰਬੀ ਬਣ ਜਾਂਦੀ ਆ, ਫਿਰ ਜਾਣੀ ਕਿ ਲੋਡਰ ਚੱਕਦਾ, ਲੋਡਰ ਹੀ ਆ ਇਹਨੂੰ, ਲੋਡਰ ਨਹੀਂ ਚੱਕਣੀ ਹੁੰਦੀ ਆ। ਪਰ ਕਈ ਵਾਰ ਲੋਡਰ ਨੂੰ ਵੀ ਪ੍ਰੋਬਲਮ ਆ ਸਕਦੀ ਆ, ਜੋ ਵੇਟ ਹੀ ਬਾਹਲਾ ਜਦੋਂ ਹੱਦੋਂ ਵੱਧ ਹੋ ਗਿਆ, ਕਈ ਵਾਰ ਟਰੈਕਟਰ ਟਰੂਟਰ ਚੱਕਿਆ ਜਾਂਦਾ, ਨਹੀਂ ਬੈਲੈਂਸ ਬਣਦਾ ਹਨਾ, ਫਿਰ ਉਹਦੇ ਕਰਕੇ ਉੱਪਰ ਲੋਡਰ ਨੂੰ ਰੱਖਣਾ ਔਖਾ ਹੋ ਜਾਂਦਾ। ਘੱਟੋ ਘੱਟ 6, 6.5 ਕੁਆਂਟਲ ਦੀ ਭਰੀ ਬਣ ਜਾਂਦੀ ਆ ਇਹ। ਤੇ ਇਕੱਲੇ ਦੀਆਂ ਇਹ ਤਕਰੀਬਨ 7-8 ਕੀ ਬਣਦੀਆਂ, 6 7, 6 7, 6 7 8, 6 7 8, ਉਹ ਵੀ ਲਾਂਗੇ ਦੇ ਹਿਸਾਬ ਨਾਲ ਹੀ ਆ, ਜਿੰਨਾ ਕੁ ਲਾਂਗਾ ਵਾ। ਤੇ ਆ ਹੋਊਗਾ ਥਾਂ ਜਿਹਾ ਦੇਖ ਲਓ, ਇੱਕ ਤੇ ਦੋ ਤੇ ਤਿੰਨ ਆ ਪਈਆਂ, ਇੱਕ ਤੇ ਦੋ ਆ ਪਈਆਂ, ਪੰਜ ਤੇ ਨਾਲ ਦੋ ਕੁ ਹੋਰ ਬਣ ਗਈਆਂ।
ਇਹ 'ਚ ਸਿਸਟਮ ਹੁੰਦਾ, ਧਾਗਾ ਵਗੈਰਾ ਜਿਹੜਾ ਵੀ ਬੰਨ੍ਹਦਾ ਨਾ ਭਰੀ ਨੂੰ, ਉਹ ਰੱਸਾ ਆਪਦੇ ਆਪ ਹੀ ਕੱਟਿਆ ਜਾਂਦਾ। ਜਦੋਂ ਉਹ ਸਾਰੀ ਲਪੇਟ ਭਰੀ ਦੇ ਉੱਤੇ ਲਪੇਟਿਆ ਗਿਆ ਜਦੋਂ, ਉਹ ਸਾਰਾ ਆਪਦੇ ਆਪ ਹੀ ਕੱਟ ਦਿੰਦਾ ਹੁੰਦਾ, ਯਾਨੀ ਕਿ ਆਟੋਮੈਟਿਕ ਸਿਸਟਮ ਆ ਸਾਰਾ ਇਹਦੇ ਵਿੱਚ। ਤੇ ਉਹ ਪ੍ਰੈਸ਼ਰ ਰਾਹੀਂ ਫਿਰ ਬਾਹਰ ਆ ਜਾਣੀ ਆ ਭਰੀ। ਜਿਵੇਂ ਬਣੀ ਜਾਂਦੀ ਆ ਭਰੀ, ਉਹ ਬਾਹਰ ਗਾਂਹ ਦੀ ਗਾਂਹ ਵਧੀ ਜਾਂਦੀ ਆ ਤੇ ਵਿੱਚ ਗਾਂਹ ਦੀ ਗਾਂਹ ਫਿਰ ਆਈ ਜਾਂਦੀ ਆ ਵਿੱਚ। ਡਿੱਗਦੀ ਆ ਨਾ ਬਾਈ, ਵਾਈਬ੍ਰੇਟ ਕਰਦੀ ਆ, ਕੇਰਾਂ ਧਰਤੀ ਕੰਬਦੀ ਆ ਇੱਕਦਮ ਜਦੋਂ ਉੱਤੋਂ ਡਿੱਗਦੀ ਆ ਉਹਦੇ ਉੱਤੇ, ਬੇਲਰ ਦੇ ਉੱਤੇ। ਘੱਟੋ ਘੱਟ ਉਹ ਬਾਹਲਾ ਦੀ ਤਾਂ 3 ਕੁ ਫੁੱਟ ਦੀ ਜਗ੍ਹਾ ਹੋਊ, 2.5 ਤੋਂ 3, 3 ਕੁ ਫੁੱਟ ਦੀ ਜਗ੍ਹਾ ਮੰਨ ਕੇ ਚੱਲਦੇ ਆ ਉੱਚੀ। ਉਹ ਸਾਹਮਣੇ ਆ ਜਿੱਥੋਂ ਬੇਲਰ ਦੇ ਰਾਹੀਂ ਜਿੱਥੋਂ ਨਿਕਲਣੀ ਆ। ਵੀ ਅੰਦਾਜ਼ਾ ਵੀ 3 ਕੁ ਫੁੱਟ ਜਗ੍ਹਾ ਹੋਊ, ਉੱਥੋਂ ਜਦੋਂ ਇੱਕਦਮ ਥੱਲੇ ਡਿੱਗਦੀ ਆ ਤਾਂ ਪੂਰਾ ਧਰਤੀ ਕੇਰਾਂ ਦਾ ਹਿੱਲਦੀ ਆ, ਧਰਤੀ ਦੱਸਦੀ ਆ ਵੀ ਹਾਂ ਵੀ ਭਰੀ ਡਿੱਗੀ ਆ। ਆਹ ਜਾਣੀ ਆਹ ਬੰਨੀ ਆ ਆਪਣੀ ਗੱਠ ਬੰਨ੍ਹੀ ਆ ਜਿਹੜੀ ਆਪਾਂ ਪਰਾਲੀ ਦੀ ਆ, ਜਿਹੜੀ ਪਰਾਲੀ ਦੀ ਗੱਠ ਬੰਨ੍ਹੀ ਆ, ਕੇਰਾਂ ਜਦੋਂ ਡਿੱਗਦੀ ਆ ਨਾ, ਜਦੋਂ ਧਰਤੀ ਹੀ ਹਿੱਲਦੀ ਆ, ਦੱਸਦੀ ਆ ਵੀ ਮੈਂ ਡਿੱਗੀ ਆ। ਧਾਗਾ ਵੀ ਪੂਰਾ ਮਜ਼ਬੂਤ ਆ ਨਾਈਲੋਨ ਦਾ, ਗੱਠਾਂ ਗੁੱਠਾਂ ਪੂਰੀਆਂ ਟੌਪ ਦੀ ਮਾਰਦੀ ਆ। ਗੱਠ ਗੁੱਠ ਦੇਖੋ ਕੇਰਾਂ, ਇੱਕ ਗੱਠ, ਗੱਠਾਂ ਹੀ ਬਹੁਤ ਨੇ ਵਿੱਚ ਇਹਦੇ। ਬਾਕੀ ਤੁਸੀਂ ਟਰੈਕਟਰ ਦੇ ਵਿੱਚੋਂ ਕੰਟਰੋਲਰ ਦੇਖ ਲਓ, ਏਸੀ ਵਗੈਰਾ ਲੱਗਿਆ ਹੋਇਆ, ਸਾਰਾ ਏਸੀ ਕੈਬਨ ਆ। ਤੇ ਮਗਰ ਬੈਕ ਬੇਲਰ ਵਿੱਚ ਤੁਹਾਨੂੰ ਬੈਕ ਸਾਈਡ ਤੇ ਦਿਸੀ ਜਾਂਦਾ ਵਾ। ਆਹ ਸਾਰੇ ਕੰਟਰੋਲਰ, LCD ਵਗੈਰਾ, ਸਕਰੀਨ ਵਗੈਰਾ ਲੱਗੀ ਹੋਈ ਆ। ਭਰੀ ਇੱਥੇ ਚੱਲੀ ਜਾਂਦੀ 246 ਤੇ ਬੰਨੀ ਆ, ਜਦੋਂ 246 ਹੋ ਗਈ ਤਾਂ ਭਰੀ ਇਹਨੇ ਆ ਜਾ ਬਾਹਰ ਕੱਢ ਦੇਣੀ। ਬਾਕੀ ਰੇਸ controller, ਲੈਫਟ ਕੰਟਰੋਲਰ, ਸਪੀਡ, LCD ਦੇ ਵਿੱਚ ਕੈਮਰੇ ਵਿੱਚ ਭਰੀ ਦਿਸੀ ਜਾਣੀ ਆ ਵੀ ਭਰੀ ਭਰਨ ਵਾਲੀ ਆ, ਨਿਕਲ ਗਈ ਬਾਹਰ, ਹੁਣ ਦਿਸੀ ਜਾਣੀ।
ਉਹ 246 ਜਿਹੜੀ ਕਿ ਉਦੋਂ ਭਰੀ ਭਰੀ ਜਾਣੀ ਆ ਨਾ, ਜਿਵੇਂ 180 ਹੋ ਗਈ, 95 ਹੋ ਗਈ, 246 ਤੇ ਜਾ ਕੇ ਪੂਰੀ ਅਪ ਹੋ ਜਾਣੀ ਆ।
ਇਹਦੇ ਉੱਪਰਲੇ ਪਾਸੇ ਇੱਥੇ 246 ਦਾ ਪੁਆਇੰਟ ਆ, ਤੇ 246 ਹੋ ਗਏ ਇੱਥੋਂ, ਉਹ ਆਟੋਮੈਟਿਕਲੀ ਭਰੀ ਉੱਥੋਂ ਕੱਢ ਦੇਣੀ ਇਹਨੇ, ਆਟੋਮੈਟਿਕਲੀ ਕੱਢ ਦੇਣੀ ਆ, ਕੋਈ ਉਹ ਨਹੀਂ ਹੈਗਾ, ਬਟਨ ਬੁਟਨ ਨੱਪਣ ਦੀ ਲੋੜ ਨਹੀਂ ਹੈਗੀ ਕੋਈ ਵੀ, ਆਟੋਮੈਟਿਕਲੀ ਇਹਨੇ ਕੱਢ ਦੇਣੀ ਬਾਹਰ।
ਫਿਰ ਕੱਢਣੀ ਆਪਦੇ ਆਪ ਪੈਂਦੀ ਆ ਜਾਂ ਨਿਕਲ ਜਾਂਦੀ ਆ ਆਪ? ਅੱਛਾ, ਆਪਦੇ ਆਪ ਆਟੋਮੈਟਿਕਲੀ ਪ੍ਰੈਸ਼ਰ ਬਾਹਰ ਕੱਢ ਦਿੰਦਾ।
ਬਾਕੀ ਐਂ ਵੀ ਟਰੈਕਟਰ ਵੱਡਾ ਸਾਰਾ ਲੱਗਦਾ ਵਾ, 130 HP ਦਾ ਵਾ ਤੇ ਵਧੀਆ ਵਾ। ਸੀਟ ਬੈਠਣ ਬੂਠਣ ਦੀ ਸਾਈਡ ਵਾਲੀ ਵੀ ਪਿੱਛੇ ਆਪਣਾ ਬੈਠ ਕੇ ਨਾਲ ਦੇਖਿਆ ਕਨੈਕਟਰ ਸਾਈਡ ਜਿਹਨੂੰ ਆਪਾਂ ਕਹਿ ਦਈਏ, ਕਨੈਕਟਰ ਸੀਟ। John Deere 5530 130 HP ਵਾਲਾ ਤੇ ਬਿੱਗ ਬੇਲਰ kronne landforce ਦਾ ਤੇ 6 ਤੋਂ 7 ਕੁਇੰਟਲ ਦੀ ਭਰੀ ਬਣਾਉਂਦਾ, ਤਕਰੀਬਨ 6 6.5 ਫੁੱਟ ਦੀ ਵੀ ਭਰੀ ਲੈ ਸਕਦਾ ਵਾ।
ਲੈਂਦੀਆਂ 7-8 ਕੀ ਬਣਾਉਂਦਾ, ਵੇਟ ਕੇ ਬੰਦਾ ਹੋ ਜਾਂਦਾ।
ਤਕਰੀਬਨ ਕਿੱਲੇ ਦੀਆਂ 9 ਕੁ ਬਣਾਉਂਦਾ, ਬਾਕੀ ਲਾਂਗੇ ਦੇ ਹਿਸਾਬ ਨਾਲ ਕਿਸੇ ਪਾਸੇ ਲਾਂਗਾ ਔਰ 26 ਵਾਲਾ ਆ ਗਿਆ ਤਾਂ ਘੱਟ ਵੀ ਬਣ ਸਕਦੀਆਂ ਨੇ, ਜਾਂ ਬਾਸਮਤੀ ਆ ਗਿਆ ਤਾਂ ਉਹਦਾ ਵੀ ਪੂਰਾ ਮਾੜਾ ਮੋਟਾ ਇੱਧਰ ਹੋ ਸਕਦਾ। ਪੂਸੇ ਦੀਆਂ ਕਈ ਵਾਰ 8 ਤੋਂ 9 10 ਵੀ ਬਣ ਸਕਦੀਆਂ, ਅਲੱਗ ਅਲੱਗ ਸਿਸਟਮ ਆ, ਕਈ ਵਾਰ 7 ਵੀ ਰਹਿ ਜਾਂਦੀਆਂ ਨੇ। ਅਤੇ ਆਹ ਬਾਕੀ ਕਲਸਟਰ ਮੀਟਰ ਵਗੈਰਾ, ਸਪੀਡ ਹੁਣ ਇਹਦੀ 1900 ਚੱਕਰ 'ਤੇ ਹੋਇਆ ਹੋਇਆ। ਮਾੜਾ ਮੋਟਾ ਚੱਕਰ ਵੱਧ ਘੱਟ ਜਾਂਦੇ ਆ, ਉਹ ਵੱਧ ਘਟਣ ਦਾ ਮਤਲਬ ਇਹ ਜਦੋਂ ਨਮੀ ਦੇ ਕਾਰਨ ਹੈ ਨਾ, ਮੋਇਸਚਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਟਰੈਕਟਰ ਦਾ ਮਾੜਾ ਮੋਟਾ ਲੋਡ ਜਿਹਾ ਜਦੋਂ ਮੰਨਦਾ ਵਾ ਤਾਂ ਉਹ 1900 'ਤੇ ਆ ਜਾਂਦਾ, ਨਹੀਂ 1920 30 'ਤੇ ਆਮ ਰਹਿੰਦਾ, ਨੋਰਮਲ ਰਹਿੰਦਾ ਵਾ। ਮਾੜਾ ਮੋਟਾ ਹੀ ਹੈਗਾ ਚੱਕਰ ਚੁੱਕਰ ਮਾੜੇ ਮੋਟੇ ਬਦਲਦਾ ਵਾ, ਉਹ ਵੀ ਚਲੋ ਇੰਨੇ ਕੁ ਤਾਂ ਜਾਇਜ਼ ਹੀ ਆ, ਕਿਉਂਕਿ ਟਰੈਕਟਰ ਲੋਡਰ ਦਾ ਜਾਣੀ ਕਿ ਜ਼ੋਰ ਆ, ਇਹਦਾ ਬਿੱਗ ਬੇਲਰ ਦਾ ਜ਼ੋਰ ਬਹੁਤ ਲੱਗਦਾ ਵਾ।
ਬਾਕੀ ਰੈਕ ਵਗੈਰਾ ਵਧੀਆ ਵਧੀਆ, ਸਫਾਈ ਵਗੈਰਾ ਪੂਰੀ ਆ ਇਹਦੇ ਵਿੱਚ। 6 ਤੋਂ 7 ਕੁਆਂਟਲ ਦੀ ਤਕਰੀਬਨ ਇਹ ਭਰੀ ਕੱਢਦਾ ਤੇ ਤਕਰੀਬਨ 70 ਕਿੱਲੇ, 80 ਕਿੱਲੇ, 70-80 ਕਿੱਲੇ ਆਮ ਡੇਲੀ ਰੂਟੀਨ ਵਜੋਂ ਕੱਢੀ ਜਾਂਦਾ। ਕਈ ਵਾਰ 100 ਕਿੱਲਾ ਵੀ ਕੱਢ ਦਿੰਦੇ ਆ ਵੀਰ ਹੁਣੀ ਕਹਿੰਦੇ। ਤੇ ਆਪਾਂ ਲਾਸਟ ਵੀਡੀਓ 'ਚ ਵੀ ਦੱਸਿਆ ਸੀਗਾ ਤੇ ਉਹ ਵੀਰ ਨੇ ਦੱਸਿਆ ਸੀਗਾ ਵੀ ਹਰਿਆਣੇ ਸੀ ਜਦੋਂ ਵੀ ਉਹਨਾਂ ਦਾ ਵੀ 60-60 ਕਿੱਲੇ, 70-70, 80-80 ਕਿੱਲੇ ਇਕੱਠਾ ਟੱਕ ਮਿਲ ਜਾਂਦਾ ਸੀ, ਵੀ ਉਹ ਕਹਿੰਦੇ ਅਸੀਂ ਟਾਈਮ ਨਾਲ ਨਿਬੇੜ ਦਿੰਦੇ ਸੀ ਤਾਂ ਅਸੀਂ 100 ਕਿੱਲਾ ਉੱਥੇ ਅਸੀਂ ਟਪਾਉਂਦੇ ਰਹੇ ਹਾਂ। ਬਾਕੀ ਲਾਂਗੇ ਦੇ ਹਿਸਾਬ ਨਾਲ ਵੀ ਹੁੰਦਾ ਵਾ, ਕਿਸੇ ਕਿੱਲੇ 'ਚੋਂ ਭਰੀ ਕਿਸੇ 7 ਬਣਦੀ, ਕਿਸੇ 'ਚ ਬਈ 9 ਬਣਦੀ, ਕਿਸੇ 'ਚ 8 ਬਣਦੀਆਂ। ਕਈ ਵਾਰ ਲਾਂਗਾ ਬਾਹਲਾ ਬਾਰੇ 10 ਵੀ ਬਣ ਸਕਦੀਆਂ ਨੇ। 7 ਤੋਂ ਲੈ ਕੇ 7 ਤੋਂ 9 ਤੱਕ ਨਾਰਮਲ ਬਣਦੀਆਂ ਨੇ ਆਮ। ਇੱਥੇ ਵੀ ਹੁਣ 9 ਬਣੀਆਂ ਲੱਗਦੀਆਂ ਨੇ ਤਕਰੀਬਨ, 8 9 8 8 9 ਕੀ ਬਣੀਆਂ ਹੋਈਆਂ ਕਿੱਲੇ ਦੇ ਵਿੱਚ ਵੀ। ਤੇ 6 ਤੋਂ 7 ਕੁਆਂਟਲ ਦੇ ਆਸ-ਪਾਸ ਵਿੱਚ ਭਰੀ ਹੁੰਦੀ ਹੈ, 6 6 6 7 ਕੁਆਂਟਲ ਦੀ। ਤੇ ਅੰਦਰ ਫਰਮਾ ਲੱਗਿਆ ਹੋਇਆ ਵਾ, ਸਕਰੀਨ ਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ ਵੀ 246 ਤੇ ਪੁਆਇੰਟ ਆ ਉਹਦੇ 246, 246 ਹੋ ਗਏ ਜਦੋਂ, ਮੰਨ ਲਓ 240 ਵੀ ਹੋ ਗਏ ਤਾਂ ਮੰਨ ਲਓ 253 ਹੋ ਗਏ, ਜਦੋਂ ਭਰੀ ਬਣਨੀ ਜਦੋਂ ਸ਼ੁਰੂ ਹੋ ਜਾਂਦੇ ਜਦੋਂ, ਤਾਂ ਉਸ ਹਿਸਾਬ ਨਾਲ ਜਦੋਂ 246 ਟੱਪ ਗਿਆ, 200 ਮੰਨ ਲਓ 46 ਪੂਰਾ ਹੋ ਗਿਆ, ਉਹਨੇ ਹਾਰਨ ਹੋ ਜਾਣੀ ਪੀ ਬੀ ਜੀ ਵਜਾ ਲੈਣੀ ਆ ਆਪਦੀ, ਬੀਪ ਜੀ ਵੱਜ ਜਾਣੀ ਆ ਤੇ ਭਰੀ ਬਾਹਰ ਆ ਜਾਣੀ ਅੱਜ ਆਟੋਮੈਟਿਕਲੀ ਆ ਜਾਣੀ ਆ ਉਹ। ਤੇ ਬਾਕੀ ਲੈਂਥ ਬਹੁਤ ਲੰਬੀ ਆ ਭਰੀ ਦੀ। ਤੇ ਇਹ ਤਕਰੀਬਨ 6 ਕੁ ਕੁਆਂਟਲ ਦੀ ਬਣਦੀ ਆ ਤੇ ਲੰਬੀ ਵੀ ਮੇਰੇ ਹਿਸਾਬ ਨਾਲ ਵੀ 6 ਫੁੱਟ ਦੀ ਲੰਬੀ ਹੋਊ। ਬਾਕੀ ਮਾੜੀ ਮੋਟੀ ਇੱਧਰ ਹੋ ਵੀ ਸਕਦੀ, ਇੱਧਰ ਉੱਧਰ ਵੀ ਹੋ ਸਕਦੀ, ਅੰਦਾਜ਼ਾ ਦੱਸਿਆ। ਤੇ ਬਾਕੀ ਤੁਹਾਨੂੰ ਗੱਠ ਦਿਖਾਈ ਸੀ, ਗੱਠ ਪੂਰੀ ਤਕੜੀ ਆ ਇਹਦੀ, ਮਜ਼ਬੂਤ ਬਹੁਤ ਬਣਦੀ ਆ ਗੱਠ ਤਾਂ ਇਹ। ਬਾਕੀ ਟਰੈਕਟਰ ਅੰਦਰੋਂ ਦਿਖਾਇਆ ਤੁਹਾਨੂੰ, ਏਸੀ ਕੈਬਨ ਵਗੈਰਾ, ਸਟੀਰੀਓ ਵਗੈਰਾ ਲੱਗੇ ਹੋਏ ਆ। ਬਾਕੀ ਅੰਦਰਲੇ ਗੇਅਰ ਨੋਕਾਂ ਵਗੈਰਾ, ਇਹ 8 ਗੇਅਰਾਂ ਦੇ ਵਿੱਚ ਆਉਂਦਾ ABC ਦੇ ਹਿਸਾਬ ਨਾਲ। ਹੁਣ ਵੀਰ ਬੀ ਦੇ ਵਿੱਚ ਲਾਉਂਦਾ ਸੀਗਾ, ਕਈ ਵਾਰ ਦੂਜਾ ਗੇਅਰ, ਤੀਜਾ ਗੇਅਰ, ਚੌਥਾ ਵੀ ਪਾ ਲੈਂਦਾ ਸੀ, ਕਈ ਵਾਰ ਪਹਿਲਾ ਵੀ, ਉਹ ਰਹਿਲ ਦੇ ਹਿਸਾਬ ਨਾਲ ਹੀ ਆ, ਉਵੇਂ ਇਹ ਵਰਕ ਕਰਦਾ ਵਾ।